ਤਾਂ ਇਹ ਤਸਵੀਰਾਂ pal singh samaon ਦੇ ਘਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੈਂਡ ਬਾਜੀਆਂ ਦੇ ਨਾਲ ਬਾਪੂ balkaur singh ਦਾ ਸਵਾਗਤ ਕੀਤਾ ਗਿਆ। ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਕੇ balkaur singh ਦਾ ਸਵਾਗਤ ਕੀਤਾ ਗਿਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਪਾਏ ਨੇ। ਇਸ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਤੇ ਨਿੱਕੇ ਸਿੱਧੂ, ਸਿੱਧੂ ਮੂਸੇਵਾਲਾ, balkaur singh ਅਤੇ ਮਾਤਾ ਚਰਨ ਕੌਰ ਦੀ ਤਸਵੀਰ ਲਗਾ ਕੇ ਘਰ ਦੇ ਵਿੱਚ ਗੁਬਾਰਿਆਂ ਦੇ ਨਾਲ ਡੈਕੋਰੇਸ਼ਨ ਕੀਤੀ ਗਈ ਹੈ ਤੇ ਇੱਕ ਕਾਰ ਵਾਲਾ ਕੇਕ ਜਿਹੜਾ ਹੈ ਬਾਪੂ balkaur singh ਦੇ ਵੱਲੋਂ ਕੱਟਿਆ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਨਿੱਕੇ ਸਿੱਧੂ ਦੇ ਆਉਣ ਦਾ ਸੁਪਨਾ pal singh samaon ਦਾ ਪੂਰਾ ਹੋਇਆ। ਚਿਰਾਂ ਬਾਅਦ ਪੈਰਾਂ ਦੇ ਵਿੱਚ ਉਹ ਜੁੱਤੀ ਪਾਉਣਗੇ ਤੇ ਅੱਜ balkaur singh ਉਹਨਾਂ ਦੇ ਘਰ ਪਹੁੰਚੇ ਨੇ, ਜਿੱਥੇ ਕਿ ਜਸ਼ਨ ਮਨਾਏ ਜਾ ਰਹੇ ਨੇ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ। ਪਰਸੋਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦਾ ਅੱਜ ਭੋਗ ਪਾਇਆ ਗਿਆ ਤੇ ਇਸ ਸਮਾਗਮ ਦੇ ਵਿੱਚ balkaur singh ਹੋਰਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਹਾਲਾਂਕਿ ਨਿੱਕੇ ਸਿੱਧੂ ਅਤੇ ਮਾਤਾ ਚਰਨ ਕੌਰ ਨੂੰ ਅਜੇ ਸਵਾ ਮਹੀਨਾ ਨਹੀਂ ਹੋਇਆ, ਜਿਸ ਕਰਕੇ ਉਹ ਇਸ ਸਮਾਗਮ ਦੇ ਵਿੱਚ ਨਹੀਂ ਪਹੁੰਚ ਸਕੇ, ਪਰ ਬੈਂਡ ਵਾਜਿਆਂ ਦੇ ਨਾਲ ਗਿੱਧਾ ਭੰਗੜਾ ਪਾਉਂਦੇ ਹੋਏ balkaur singh ਦਾ ਸਵਾਗਤ ਕੀਤਾ ਗਿਆ ਹੈ। ਗੇਂਦੇ ਦੇ ਫੁੱਲਾਂ ਦਾ ਹਾਰ ਜਿਹੜਾ ਹੈ balkaur singh ਦੇ ਗਲ ਦੇ ਵਿੱਚ ਪਾਇਆ ਗਿਆ ਤੇ ਇਸ ਦਰਮਿਆਨ ਜੱਫੀ ਪਾ ਕੇ pal singh samaon ਨੂੰ ਮਿਲਦੇ ਹੋਏ ਵਿਖਾਈ ਦਿੱਤੇ। ਫੁੱਲਾਂ ਦੀ ਵਰਖਾ balkaur singh ਦੇ ਉੱਤੇ ਕੀਤੀ ਜਾ ਰਹੀ ਹੈ ਤੇ ਫਿਰ ਘਰ ਦੇ ਵਿੱਚ ਦਾਖਲ ਹੁੰਦੀ ਸਾਰ ਹੀ ਨਿੱਕੇ ਸਿੱਧੂ ਦੇ ਆਉਣ ਦਾ ਸੁਪਨਾ ਪੂਰਾ ਹੋਣ ਦੀ ਖੁਸ਼ੀ ਦੇ ਵਿੱਚ ਕੇਕ ਕੱਟ ਕੇ ਜਸ਼ਨ ਮਨਾਏ ਜਾ ਰਹੇ ਨੇ। ਤਾਂ ਕਾਰ ਵਾਲਾ ਕੇਕ ਜਿਹੜਾ ਹੈ pal singh samaon ਹੋਰਾਂ ਦੇ ਵੱਲੋਂ ਲਿਆਂਦਾ ਗਿਆ ਸੀ, ਜਿਹੜਾ ਕਿ balkaur singh ਹੋਰਾਂ ਦੇ ਵੱਲੋਂ ਕੱਟਿਆ ਗਿਆ ਹੈ ਤੇ ਇਸ ਦਰਮਿਆਨ ਬਾਪੂ balkaur singh ਭਾਵੁਕ ਹੁੰਦੇ ਹੋਏ ਵੀ ਵਿਖਾਈ ਦਿੱਤੇ, ਕਿਉਂਕਿ ਹਰ ਇੱਕ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਵੱਡੇ ਪੈਰਾਂ ਦੇ ਨਾਲ ਸਿੱਧੂ ਮੂਸੇਵਾਲਾ ਗਿਆ ਹੈ, ਠੀਕ ਉਸੇ ਤਰ੍ਹਾਂ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਸ ਆ ਜਾਏ। ਹਰ ਇੱਕ ਦੀ ਅਰਦਾਸ ਪੂਰੀ ਹੋਈ ਤੇ ਅੱਜ ਨਿੱਕਾ ਸਿੱਧੂ ਵਾਪਸ ਮੂਸੇਵਾਲਾ ਹਵੇਲੀ ਦੇ ਵਿੱਚ ਪੈਲਾਂ ਪਾ ਰਿਹਾ ਹੈ, ਰੌਣਕਾਂ ਲਗਾ ਰਿਹਾ ਹੈ ਤੇ ਇਸ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। pal singh samaon ਵੀ ਖੁਸ਼ੀ ਦੇ ਵਿੱਚ ਝੂਮ ਰਹੇ ਨੇ, ਜਿਨ੍ਹਾਂ ਨੇ ਅਰਦਾਸ ਕੀਤੀ ਸੀ ਕਿ ਉਹ ਪੈਰਾਂ ਦੇ ਵਿੱਚ ਜੁੱਤੀ ਉਦੋਂ ਪਾਉਣਗੇ ਜਦੋਂ ਨਿੱਕਾ ਸਿੱਧੂ ਵਾਪਸ ਆ ਜਾਏਗਾ ਤੇ ਚਿਰਾਂ ਬਾਅਦ ਇਹ ਅਰਦਾਸ ਪੂਰੀ ਹੋਈ ਹੈ, ਜਿਸ ਦੀ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰਖਵਾਏ ਗਏ ਸਨ। ਅੱਜ ਉਹਨਾਂ ਦਾ ਭੋਗ ਪਾਇਆ ਗਿਆ ਤੇ balkaur singh ਮੌਕੇ ਤੇ ਪਹੁੰਚੇ ਨੇ। ਬੈਂਡ ਵਾਜਿਆਂ ਦੇ ਨਾਲ ਗਿੱਧਾ ਭੰਗੜੇ ਦੀ ਟੀਮ ਦੇ ਵੱਲੋਂ ਜੋ ਹੈ balkaur singh ਹੋਰਾਂ ਦਾ ਸਵਾਗਤ ਕੀਤਾ ਗਿਆ, ਕੇਕ ਕੱਟ ਕੇ ਜਸ਼ਨ ਮਨਾਏ ਜਾ ਰਹੇ ਨੇ। ਤਾਂ ਇਹ ਤਸਵੀਰਾਂ pal singh samaon ਦੇ ਘਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੈਂਡ ਬਾਜੀਆਂ ਦੇ ਨਾਲ ਬਾਪੂ balkaur singh ਦਾ ਸਵਾਗਤ ਕੀਤਾ ਗਿਆ। ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਕੇ balkaur singh ਦਾ ਸਵਾਗਤ ਕੀਤਾ ਗਿਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਤੇ ਭੋਗ ਪਾਏ ਨੇ। ਇਸ ਦਰਮਿਆਨ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਤੇ ਨਿੱਕੇ ਸਿੱਧੂ, ਸਿੱਧੂ ਮੂਸੇਵਾਲਾ, balkaur singh ਅਤੇ ਮਾਤਾ ਚਰਨ ਕੌਰ ਦੀ ਤਸਵੀਰ ਲਗਾ ਕੇ ਘਰ ਦੇ ਵਿੱਚ ਗੁਬਾਰਿਆਂ ਦੇ ਨਾਲ ਡੈਕੋਰੇਸ਼ਨ ਕੀਤੀ ਗਈ ਹੈ ਤੇ ਇੱਕ ਕਾਰ ਵਾਲਾ ਕੇਕ ਜਿਹੜਾ ਹੈ ਬਾਪੂ balkaur singh ਦੇ ਵੱਲੋਂ ਕੱਟਿਆ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਨਿੱਕੇ ਸਿੱਧੂ ਦੇ ਆਉਣ ਦਾ ਸੁਪਨਾ pal singh samaon ਦਾ ਪੂਰਾ ਹੋਇਆ। ਚਿਰਾਂ ਬਾਅਦ ਪੈਰਾਂ ਦੇ ਵਿੱਚ ਉਹ ਜੁੱਤੀ ਪਾਉਣਗੇ ਤੇ ਅੱਜ balkaur singh ਉਹਨਾਂ ਦੇ ਘਰ ਪਹੁੰਚੇ ਨੇ, ਜਿੱਥੇ ਕਿ ਜਸ਼ਨ ਮਨਾਏ ਜਾ ਰਹੇ ਨੇ ਨਿੱਕੇ ਸਿੱਧੂ ਦੇ ਆਉਣ ਦੀ ਖੁਸ਼ੀ ਦੇ ਵਿੱਚ। ਪਰਸੋਂ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦਾ ਅੱਜ ਭੋਗ ਪਾਇਆ ਗਿਆ ਤੇ ਇਸ ਸਮਾਗਮ ਦੇ ਵਿੱਚ balkaur singh ਹੋਰਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ ਹੈ। ਹਾਲਾਂਕਿ ਨਿੱਕੇ ਸਿੱਧੂ ਅਤੇ ਮਾਤਾ ਚਰਨ ਕੌਰ ਨੂੰ ਅਜੇ ਸਵਾ ਮਹੀਨਾ ਨਹੀਂ ਹੋਇਆ, ਜਿਸ ਕਰਕੇ ਉਹ ਇਸ ਸਮਾਗਮ ਦੇ ਵਿੱਚ ਨਹੀਂ ਪਹੁੰਚ ਸਕੇ, ਪਰ ਬੈਂਡ ਵਾਜਿਆਂ ਦੇ ਨਾਲ ਗਿੱਧਾ ਭੰਗੜਾ ਪਾਉਂਦੇ ਹੋਏ balkaur singh ਦਾ ਸਵਾਗਤ ਕੀਤਾ ਗਿਆ ਹੈ। ਗੇਂਦੇ ਦੇ ਫੁੱਲਾਂ ਦਾ ਹਾਰ ਜਿਹੜਾ ਹੈ balkaur singh ਦੇ ਗਲ ਦੇ ਵਿੱਚ ਪਾਇਆ ਗਿਆ ਤੇ ਇਸ ਦਰਮਿਆਨ ਜੱਫੀ ਪਾ ਕੇ pal singh samaon ਨੂੰ ਮਿਲਦੇ ਹੋਏ ਵਿਖਾਈ ਦਿੱਤੇ। ਫੁੱਲਾਂ ਦੀ ਵਰਖਾ balkaur singh ਦੇ ਉੱਤੇ ਕੀਤੀ ਜਾ ਰਹੀ ਹੈ ਤੇ ਫਿਰ ਘਰ ਦੇ ਵਿੱਚ ਦਾਖਲ ਹੁੰਦੀ ਸਾਰ ਹੀ ਨਿੱਕੇ ਸਿੱਧੂ ਦੇ ਆਉਣ ਦਾ ਸੁਪਨਾ ਪੂਰਾ ਹੋਣ ਦੀ ਖੁਸ਼ੀ ਦੇ ਵਿੱਚ ਕੇਕ ਕੱਟ ਕੇ ਜਸ਼ਨ ਮਨਾਏ ਜਾ ਰਹੇ ਨੇ। ਤਾਂ ਕਾਰ ਵਾਲਾ ਕੇਕ ਜਿਹੜਾ ਹੈ pal singh samaon ਹੋਰਾਂ ਦੇ ਵੱਲੋਂ ਲਿਆਂਦਾ ਗਿਆ ਸੀ, ਜਿਹੜਾ ਕਿ balkaur singh ਹੋਰਾਂ ਦੇ ਵੱਲੋਂ ਕੱਟਿਆ ਗਿਆ ਹੈ ਤੇ ਇਸ ਦਰਮਿਆਨ ਬਾਪੂ balkaur singh ਭਾਵੁਕ ਹੁੰਦੇ ਹੋਏ ਵੀ ਵਿਖਾਈ ਦਿੱਤੇ, ਕਿਉਂਕਿ ਹਰ ਇੱਕ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰ ਰਿਹਾ ਸੀ ਕਿ ਜਿਸ ਤਰ੍ਹਾਂ ਵੱਡੇ ਪੈਰਾਂ ਦੇ ਨਾਲ ਸਿੱਧੂ ਮੂਸੇਵਾਲਾ ਗਿਆ ਹੈ, ਠੀਕ ਉਸੇ ਤਰ੍ਹਾਂ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਸ ਆ ਜਾਏ। ਹਰ ਇੱਕ ਦੀ ਅਰਦਾਸ ਪੂਰੀ ਹੋਈ ਤੇ ਅੱਜ ਨਿੱਕਾ ਸਿੱਧੂ ਵਾਪਸ ਮੂਸੇਵਾਲਾ ਹਵੇਲੀ ਦੇ ਵਿੱਚ ਪੈਲਾਂ ਪਾ ਰਿਹਾ ਹੈ, ਰੌਣਕਾਂ ਲਗਾ ਰਿਹਾ ਹੈ ਤੇ ਇਸ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। pal singh samaon ਵੀ ਖੁਸ਼ੀ ਦੇ ਵਿੱਚ ਝੂਮ ਰਹੇ ਨੇ, ਜਿਨ੍ਹਾਂ ਨੇ ਅਰਦਾਸ ਕੀਤੀ ਸੀ ਕਿ ਉਹ ਪੈਰਾਂ ਦੇ ਵਿੱਚ ਜੁੱਤੀ ਉਦੋਂ ਪਾਉਣਗੇ ਜਦੋਂ ਨਿੱਕਾ ਸਿੱਧੂ ਵਾਪਸ ਆ ਜਾਏਗਾ ਤੇ ਚਿਰਾਂ ਬਾਅਦ ਇਹ ਅਰਦਾਸ ਪੂਰੀ ਹੋਈ ਹੈ, ਜਿਸ ਦੀ ਖੁਸ਼ੀ ਦੇ ਵਿੱਚ ਘਰ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਰਖਵਾਏ ਗਏ ਸਨ। ਅੱਜ ਉਹਨਾਂ ਦਾ ਭੋਗ ਪਾਇਆ ਗਿਆ ਤੇ balkaur singh ਮੌਕੇ ਤੇ ਪਹੁੰਚੇ ਨੇ। ਬੈਂਡ ਵਾਜਿਆਂ ਦੇ ਨਾਲ ਗਿੱਧਾ ਭੰਗੜੇ ਦੀ ਟੀਮ ਦੇ ਵੱਲੋਂ ਜੋ ਹੈ balkaur singh ਹੋਰਾਂ ਦਾ ਸਵਾਗਤ ਕੀਤਾ ਗਿਆ, ਕੇਕ ਕੱਟ ਕੇ ਜਸ਼ਨ ਮਨਾਏ ਜਾ ਰਹੇ ਨੇ।